ਮੈਂ ਕੋਮਲ ਮਿੱਤਲ, ਡਿਪਟੀ ਕਮਿਸ਼ਨਰ ਹੁਸ਼ਿਆਰਪੁਰ, ਸਾਰਿਆਂ ਨੂੰ ਹੀ ਹੁਸ਼ਿਆਰਪੁਰ ਦੇ ਵਿੱਚ ਹੋਣ ਵਾਲੇ ਨੇਚਰ ਫੈਸਟ ਦੇ ਵਿੱਚ ਆਉਣ ਦਾ ਹਾਰਦਿਕ ਸੱਦਾ ਦਿੰਦੀ ਹਾਂ। ਇਹ ਨੇਚਰ ਫੈਸਟ ਮਿਤੀ 1 ਮਾਰਚ ਨੂੰ ਸ਼ੁਰੂ ਹੋ ਕੇ 5 ਮਾਰਚ ਤੱਕ ਚੱਲੇਗਾ, ਜੋ ਕਿ ਦੁਸਹਿਰਾ ਗਰਾਊਂਡ ਦੇ ਵਿੱਚ ਸ਼ੁਰੂ ਕੀਤਾ ਜਾਏਗਾ। 1 ਮਾਰਚ ਨੂੰ ਇੱਥੇ ਸਟਾਰ ਨਾਈਟ ਵੀ ਰੱਖੀ ਗਈ ਹੈ, ਜਿਸ ਦੇ ਵਿੱਚ ਕੁਲਵਿੰਦਰ ਬਿੱਲਾ ਜੀ ਆ ਕੇ ਪਰਫਾਰਮ ਕਰਨਗੇ ਤੇ ਹਰ ਦਿਨ ਅੱਛੀ ਬਹੁਤ ਸੁੰਦਰ ਅਸੀਂ ਕਲਚਰਲ ਪਰਫਾਰਮੈਂਸਸ ਰੱਖੀ ਹੈ, ਜਿੱਥੇ ਹੁਸ਼ਿਆਰਪੁਰ ਦੇ ਲੋਕਲ ਬੱਚੇ ਵੀ ਆ ਕੇ ਪਰਫਾਰਮ ਕਰ ਰਹੇ ਨੇ। ਨਾਲ ਹੀ ਨਾਲ ਮੇਲੇ ਦੇ ਵਿੱਚ ਆਰਟਿਸਨਸ ਦੇ ਲਈ ਸਟਾਲਸ ਲਗਾਏ, ਸੈਟਅਪ ਕੀਤੇ ਗਏ ਨੇ ਤੇ ਫੂਡ ਸਟਾਲਸ ਰੱਖੀਆਂ ਗਈਆਂ ਨੇ। ਕਿਉਂਕਿ ਇਸ ਵਾਰ ਸਾਡੇ ਫੈਸਟ ਦੀ ਥੀਮ ਨੇਚਰ ਫੈਸਟ ਹੈ, ਅਸੀਂ ਇਸ ਮੇਲੇ ਦੇ ਵਿੱਚ hot air ballooning, paragliding, farmers market, ਇਸ ਤਰ੍ਹਾਂ ਦੀ ਐਕਟੀਵਿਟੀਜ਼ ਵੀ ਰੱਖੀਆਂ ਨੇ। ਇਸ ਤੋਂ ਇਲਾਵਾ ਅਸੀਂ ਹਰ ਦਿਨ ਇੱਕ ਵੱਖਰੇ ਤੌਰ ਤੇ ਐਕਟੀਵਿਟੀ ਵੀ ਕਰਾ ਰਹੇ, ਜਿਵੇਂ ਕਿ ਅਸੀਂ ਚੌਹਾਲ ਡੈਮ ਦੇ ਵਿੱਚ ਹਾਈ ਸਪੀਡ ਬੋਟਿੰਗ ਤੇ ਕੈਫੇ ਜ਼ੋਨ ਐਸਟੈਬਲਿਸ਼ ਕੀਤਾ ਗਿਆ ਹੈ। ਨਾਨਾ ਡੈਮ ਦੇ ਵਿੱਚ ਨਾਈਟ ਕੈਂਪਿੰਗ ਅਤੇ ਲਾਈਵ ਬੈਂਡ ਦੀ ਵਿਵਸਥਾ ਕੀਤੀ ਗਈ ਹੈ ਤੇ ਨਾਲ ਹੀ ਸਵੇਰੇ ਟਰੈਕ ਵੀ ਹੋਗਾ। ਇਸ ਦੇ ਨਾਲ ਨਾਲ ਕੋਕੋਨਟ ਤੋਂ ਡੇਰੀਆਂ ਤੱਕ ਆਫ ਰੋਡਿੰਗ ਤੇ ਥਾਣਾ ਡੈਮ ਦੇ ਵਿੱਚ high speed boating and shikara ride ਤੇ ਨਾਲ ਹੀ ਕੈਫੇ ਜ਼ੋਨ ਐਸਟੈਬਲਿਸ਼ ਕੀਤਾ ਗਿਆ ਹੈ। ਮੈਂ ਸਾਰੇ ਹੀ ਹੁਸ਼ਿਆਰਪੁਰ ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਇਸ ਮੇਲੇ ਦੇ ਵਿੱਚ ਆਉਣ ਦਾ ਹਾਰਦਿਕ ਸੱਦਾ ਦਿੰਦੀ ਹਾਂ। ਪਲੀਜ਼ ਸਾਡਾ ਨੇਚਰ ਫੈਸਟ ਹੁਸ਼ਿਆਰਪੁਰ 2024 ਆਓ, ਅਟੈਂਡ ਕਰੋ ਤੇ ਇੱਥੇ ਵੱਖ-ਵੱਖ ਪਾਰਟਿਸਪੈਂਟਸ ਦੀ ਖੂਬ ਆ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰੋ। Thank you very much.